ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਤੁਹਾਡਾ ਆਪਣੇ ਫੇਸਬੁੱਕ ਪੇਜ khetibadi Punjab Di ਤੇ ਬਹੁਤ-ਬਹੁਤ ਸਵਾਗਤ ਹੈ। ਕੀ ਹਾਲ ਹੈ ਕਿਸਾਨ ਦੋਸਤੋ? ਉਮੀਦ ਕਰਦੇ ਠੀਕ ਠਾਕ ਹੋਵੋਗੇ। ਤੇ ਕਿਸਾਨ ਦੋਸਤੋ, ਕਣਕਾਂ ਹੁਣ ਤਕਰੀਬਨ ਸਾਰਾ ਸ਼ੁਰੂ ਕਰ ਚੁੱਕੀਆਂ ਜਿਹੜੀਆਂ ਗੇਤੀਆਂ ਕਣਕਾਂ ਸੀਗੀਆਂ, ਤੇ ਕਈ ਕਣਕਾਂ ਨਿਸਰ ਵੀ ਚੁੱਕੀਆਂ। ਤੇ ਇਸ ਟਾਈਮ 13045 ਜਾਂ 05234 ਦੀ ਸਪਰੇਅ ਕਰ ਰਹੇ ਕਿਸਾਨ ਵੀਰ NPK। ਤੇ ਬੜੇ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀਗੇ ਕਿ ਆਪਾਂ 13045 ਦੇ ਨਾਲ, ਕਿਸਾਨ ਵੀਰ ਪੁੱਛ ਰਹੇ ਆ ਕਿ ਆਪਾਂ ਮੈਗਨੀਜ਼ ਸਪਰੇਅ ਮਿਕਸ ਕਰਕੇ ਛਿੜਕ ਸਕਦੇ ਹਾਂ ਜਾਂ ਜ਼ਿੰਕ ਜਾਂ ਮੈਗਨੀਸ਼ੀਅਮ ਆਪਾਂ ਐਡ ਕਰਕੇ ਛਿੜਕ ਸਕਦੇ ਹਾਂ। ਤਾਂ ਕਿਸਾਨ ਵੀਰੋ, ਆਪਾਂ ਤੁਹਾਨੂੰ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹਾਂ ਕਿ 13045 ਜਾਂ 05234 ਦੇ ਨਾਲ ਆਪਾਂ ਕੋਈ ਵੀ ਤੱਤ, ਮੈਗਜ਼ੀਨ ਜਾਂ ਮੈਗਨੀਸ਼ੀਅਮ ਜਾਂ ਜ਼ਿੰਕ ਆਪਾਂ ਨਹੀਂ ਐਡ ਕਰਕੇ ਛਿੜਕ ਸਕਦੇ ਗੇ। ਆਪਾਂ ਇਕੱਲਾ ਬੋਰਨ ਤੱਤ ਇਹਨਾਂ ਦੇ ਨਾਲ ਐਡ ਕਰਕੇ ਛਿੜਕ ਸਕਦੇ ਹਾਂ, 13045 ਦੇ ਨਾਲ ਪਲੱਸ ਬੋਰਨ। ਬਾਕੀ ਆ ਜਿਹੜੀ ਮੈਗਨੀਜ਼ ਜਾਂ ਮੈਗਨੀਸ਼ੀਅਮ ਜਾਂ ਜ਼ਿੰਕ।